ਅਮਰਤਪਾਲ ਦੀਆਂ ਜਿਹੜੀਆਂ ਭੇਡਾਂ ਤੇ ਖੱਚਾਂ ਨੇ ਜਿ ਕਤੀੜਾਂ ਨੇ ਉਹਨਾਂ ਲਈ ਦੋ ਤਿੰਨ ਗੱਲਾਂ ਕਹਿਣੀਆਂ ਨੇ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਨੀੜਾ ਅਮਰਤਪਾਲ ਕਹਿੰਦਾ ਸੀ ਮੈਂ ਇੰਡੀਆ ਦੇ ਸੰਵਿਧਾਨ ਨੂੰ ਕਾਨੂੰਨ ਨੂੰ ਮੰਨਦਾ ਨਹੀਂ ਤੇ ਹੁਣ ਉਹਨੇ ਇਲੈਕਸ਼ਨ ਲੜਨ ਦੇ ਲਈ ਤਕਰੀਬਨ ਤਕਰੀਬਨ ਆਪਣੇ ਜਿਹੜੇ ਪੇਪਰ ਨੇ ਕਾਗਜ਼ ਨੇ ਨਾਮਜ਼ਦ ਕਰਨੇ ਆ ਤੇ ਉਹਦੇ ਲਈ ਆਈਡੀ ਪ੍ਰੂਫ ਚਾਹੀਦੇ ਨੇ ਸਭ ਤੋਂ ਪਹਿਲਾਂ ਵੋਟਰ ਕਾਰਡ ਹੁਣ ਭੇਡਾਂ ਨੂੰ ਬੇਨਤੀ ਹੈ ਹੁਣ ਬਣਵਾ ਲਓ ਕਿਉਂਕਿ ਉਹ ਤਾਂ ਕਹਿੰਦਾ ਸੀ ਕਹਿੰਦਾ ਮੈਂ ਇੰਡੀਆ ਦੇ ਕਾਨੂੰਨ ਨੂੰ ਸੰਵਿਧਾਨ ਨੂੰ ਮੰਨਦਾ ਨਹੀਂ ਆਧਾਰ ਕਾਰਡ ਤਾਂ ਫਿਰ ਜਾ ਵੋਟਰ ਕਾਰਡ ਦਾ ਇੰਡੀਆ ਦੇ ਕਾਨੂੰਨ ਮੁਤਾਬਕ ਬਣਨਾ ਹੈ ਨਾ ਜਦੋਂ ਉਹ ਸ਼ਹਿਓ ਦੇ ਕੋਲ ਜਾ ਕੇ ਵੀ ਹੈਗਾ ਆਡਰ ਕਾਰਡ ਵੋਟਰ ਕਾਰਡ ਹੈਗਾ ਪੈਨ ਕਾਰਡ ਹੈਗਾ ਸਕੂਲ ਦਾ ਸਰਟੀਫਿਕੇਟ ਹੈਗਾ ਜਾਂ ਉਹ ਉਹ ਜੱਟ ਪੁੱਛਿਆ ਤੇ ਜੇ ਕਿਤੇ ਪ੍ਰੋਬਲਮ ਆਈ ਤਾਂ ਮੈਨੂੰ ਵੋਟਰ ਕਾਰਡ ਵੀ ਬਣਾਉਣਾ ਆਉਂਦਾ ਹੈ ਆਡਰ ਕਾਰਡ ਵੀ ਬਣਾਉਣਾ ਆਉਂਦਾ ਹੈ ਜੇ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਹੋਇਆ ਉਹ ਵੀ ਲੈ ਦੇਾਂਗੇ ਪਰ ਪਹਿਲਾਂ ਭੇਡਾਂ ਨੂੰ ਬੇਨਤੀ ਜਾ ਕੇ ਪੁੱਛ ਲਓ ਵੀ ਹੈਗਾ ਉਹਦੇ ਕੋਲੇ ਕਾਗਜ਼ ਨਾਮਜ਼ਦ ਕਰਨ ਵਾਸਤੇ ਯਾਨੀ ਕਿ ਇਲੈਕਸ਼ਨ ਲੜਨ ਵਾਸਤੇ ਜਿਹੜੇ ਪੇਪਰ ਭਰਨੇ ਨੇ ਉੱਥੇ ਆਈਡੀ ਪ੍ਰੂਫ ਚਾਹੀਦੇ ਨੇ ਪਾਸਪੋਰਟ ਤਾਂ ਸ਼ਾਇਦ ਅਦਾਲਤ ਨੇ ਜਮ੍ਹਾਂ ਕਰਾ ਲਿਆ ਹੋਣਾ ਕਿਉਂਕਿ ਉਹ ਕਹਿੰਦਾ ਸੀ ਕਹਿੰਦਾ ਦਸਤਾਵੇਜ਼ ਹੈ ਇੱਕ ਪਾਸਪੋਰਟ ਤਾਂ ਟਰੈਵਲ ਵਾਸਤੇ ਇਹ ਕਿਹਾ ਸੀ ਨਾ ਜੇ ਆਹ ਦਸਤਾਵੇਜ਼ਾਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇ ਮੈਂ ਬਣਾ ਕੇ ਦੇ ਦੂੰ ਹਾਂ ਹੁਣ ਦੂਜੀ ਗੱਲ ਤੇ ਆਉਨੇ ਆ ਉਹ ਦੂਜੀ ਗੱਲ ਕੀ ਹੈ ਬਿਰਸਾ ਸਿੰਘ ਮਿਲਟੋਹਾ ਮਿਲ ਕੇ ਆਇਆ ਕਹਿੰਦੇ ਕਹਿੰਦਾ ਮੈਂ ਪਿੱਛੇ हट ਜਾਂਦਾ ਅਮਰਦਾਪਾਲ ਨੂੰ ਸੀਟ ਤੋਂ ਖੜਾ ਕਰ ਦਿੰਦੇ ਚਲੋ ਇਦਾਂ ਉਹ ਜਿਹਨੇ ਪਕਾਈ ਹੁੰਦੀ ਆ ਨਾ ਫालतू ਦੀ ਉਹ ਮਾਰੀ ਗਈ ਹੈ ਭਾਵੇਂ ਬਿਰਸਾ ਸਿੰਘ ਮਿਲਟੋਹਾ ਹੋਵੇ ਜਾਂ ਭਾਵੇਂ ਅਮਰਤਪਾਲ ਦਾ ਵਕੀਲ ਹੋਵੇ ਜਾਂ ਉਹਦੀਆਂ ਭੇਡਾਂ ਜਾਂ ਉਹਦੀਆਂ ਖੱਚਾਂ ਹੋਣ ਇਹ ਭਗਾਈ ਮਾਰੀ ਜਾਂਦੀ ਹੈ ਹੁਣ ਇੱਕ ਪਤੇ ਦੀ ਗੱਲ ਦੱਸਣ ਲੱਗਾ ਤੁਹਾਨੂੰ ਧਿਆਨ ਦੇ ਨਾਲ ਸੁਣ ਲਿਓ ਪਤੇ ਦੀ ਗੱਲ ਇਹ ਹੈ ਜਿਹੜਾ ਵੀ ਪੱਤਰਕਾਰ ਬੋਲੂ ਜਾਂ ਬੁੱਧੀ ਜੀ ਬੋਲੂ ਕੋਈ ਪਾਰਟੀ ਦਾ ਬੰਦਾ ਬੋਲੂ ਉਹਨੂੰ ਕਹਿਣਗੇ ਜੀ ਖੰਡੂਰ ਸਾਹਿਬ ਪੰਥਕ ਸੀਟ ਹੈ ਖੰਡੂਰ ਸਾਹਿਬ ਪੰਥਕ ਸੀਟ ਹੈ ਤੇ ਅੱਜ ਇੱਕ ਸੱਜਣ ਨੇ ਗੱਲ ਕੀਤੀ ਉਹ ਕਹਿੰਦਾ ਮੈਂ ਸਰਵੇ ਕੀਤਾ ਸਭ ਤੋਂ ਨਸ਼ੇੜੀ ਹਲਕਾ ਖਨੂਰ ਸਾਹਿਬ ਸਭ ਤੋਂ ਨਸ਼ੇੜੀ ਤੇ ਅਸੀਂ ਕਹਿੰਦੇ ਹਾਂ ਪੰਧਖੀ ਸੀਟ ਹੈ ਤੇ ਨਸ਼ੇੜੀ ਬਣਾਇਆ ਕਿਹਨਾਂ ਨੇ ਇਹ ਦੱਸ ਦਿੰਨਾ ਮੈਂ ਤੁਹਾਨੂੰ ਨਸ਼ੇੜੀ ਕਿਹਨਾਂ ਨੇ ਬਣਾਇਆ ਬਿਰਸਾ ਸਿੰਘ ਬਲਟੋਹਾ ਦਾ ਜਿਹੜਾ ਯਾਰ ਹੈ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਸੁਖਵੀਰ ਦਾ ਸਾਲਾ ਕੌਣ ਹੈ ਜੀ ਬਿਕਰਮ ਸਿੰਘ ਮਜੀਠੀਆ ਚਿੱਟਾ ਕਿਹਨੇ ਲਿਆਤਾ ਬਿਕਰਮ ਸਿੰਘ ਮਜੀਠੀਆ ਨੇ ਇਹ ਹੁਣ ਉਹੀ ਕਹਿੰਦੇ ਨੇ ਇਹ ਪੰਥਕ ਸੀਟ ਹੈ ਤੇ ਪੰਥਕ ਸੀਟ ਕਹਿਣ ਵਾਲਿਆਂ ਨੇ ਨਸ਼ੇੜੀ ਬਣਾਇਆ ਹੋਇਆ ਕਨੂਰ ਸਾਹਿਬ ਨੂੰ ਇਹ ਸਰਵੇ ਹੋ ਚੁੱਕਾ ਹੈ ਕਹਿੰਦੇ ਉਸ ਹਲਕੇ ਦੇ ਵਿੱਚ ਜਿੰਨੀ ਮੰਦਿਰ ਹੈ ਨਾ ਨਸ਼ੇੜੀ ਹੈ ਹੁਣ ਅਮਰਪਾਲ ਨੂੰ ਉੱਥੋਂ ਇਲੈਕਸ਼ਨ ਲੜਾਉਣ ਤੋਂ ਭਾਵ ਕੀ ਹੈ ਕਿ ਮੰਦਿਰ ਨੂੰ ਇਕੱਠਾ ਕੀਤਾ ਜਾਓ ਨਸ਼ੇੜੀ ਮੰਦਿਰ ਦੇ ਕੋਲੋਂ ਕੋਈ ਨਾ ਕੋਈ ਜਾਣ ਕੇ ਇਹੋ ਜਿਹਾ ਕਾਰਾ ਕਰਵਾਇਆ ਜਾਊ ਜਿਹੜਾ ਪੰਜਾਬ ਦੇ ਪੂਰੇ ਲੋਕਾਂ ਨੂੰ ਭੁਗਤਣਾ ਪੈ ਜਾ ਸਕਦਾ। ਇਹ ਸਚਾਈ ਹੈ ਉੱਥੋਂ ਦੀ। ਦੂਜੀ ਗੱਲ ਹੋਰ ਐਡ ਕਰ ਦੇਣਾ। ਸੀਟ ਪੰਥਕ ਹੈ ਪਰ ਜਿੱਦਾਂ ਕੌਣ ਹੈ? ਕਾਂਗਰਸ। ਪੰਥਕ ਸੀਟ ਤੋਂ ਜਿੱਦਾਂ ਕੌਣ ਹੈ? ਕਾਂਗਰਸ ਜਿੱਦੀ ਹੈ। ਜੇ ਹੁਣ ਨਾਲ ਦਾ ਸ਼ਮਣੇ ਕੱਲ੍ਹ ਦਾ ਡੁੱਬ ਕੇ ਮਰੇ। ਨਾਲੇ ਅਮਰਤਪਾਲ ਦੀਆਂ ਭੇਡਾ ਡੁੱਬ ਕੇ ਮਰਨ ਤੇ ਨਾਲੇ ਮਰੇ ਡੁੱਬ ਕੇ ਸਿਮਰਿਓ ਤਮਾਨ ਜਿਹੜੇ ਪੰਥਕ ਸੀਟ ਕਹਿੰਦੇ ਆ ਇਹ ਸਚਾਈ ਹੈ ਬਹੁਤ ਕੋੜਾ ਸੱਚ ਹੈ ਇਹ ਹਾਜ਼ਮ ਨਹੀਂ ਹੋਣਾ ਮੈਂ ਦੋ ਗੱਲਾਂ ਐਡ ਕੀਤੀਆਂ ਨੇ ਤੇ ਦੋਨੇ ਦੁਬਾਰਾ ਰਿਪੀਟ ਕਰ ਦੇਣਾ ਇੱਕ ਤਾਂ ਜਿਹੜੇ ਪੰਥਕ ਸੀਟ ਕਹਿੰਦੇ ਨੇ ਉਹ ਨੱਕ ਡਬੋ ਕੇ ਮਰਨ ਉਹ ਹਲਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ ਬੰਦਕੀ ਸੀਟ ਕਹਿਣ ਵਾਲਿਆਂ ਨੇ ਹੀ ਨਸ਼ਾ ਲਿਆਂਦਾ ਚਿੱਟਾ ਵਿਕਰਮ ਸਿੰਘ ਮਨਜੀਠੀਆ ਸ਼ੋਣੀ ਕਾਲੇਦਲ ਬਾਦਲ ਦਾ ਸੀਨੀਅਰ ਲੀਡਰ ਮੰਨਿਆ ਜਾਂਦਾ ਇਸ ਵਕਤ ਉਹ ਨਸ਼ਿਆਂ ਦਾ ਤਸ਼ਕਰ ਹੈ ਵਪਾਰੀ ਹੈ ਠੀਕ ਹੈ ਦੂਜੀ ਗੱਲ ਮੈਂ ਕੀ ਕਹੀ ਸੀ ਦੂਜੀ ਗੱਲ ਕਹੀ ਸੀ ਜੇ ਅਮਰਤਪਾਲ ਕਟੀੜ ਨੂੰ ਸਰਟੀਫਿਕੇਟ ਚਾਹੀਦਾ ਹੈ ਆਧਾਰ ਕਾਰਡ ਚਾਹੀਦਾ ਹੈ ਵੋਟਰ ਕਾਰਡ ਚਾਹੀਦਾ ਹੈ ਤੋ ਹੁਣ ਕਿੱਥੋਂ ਮਿਲੂਗਾ ਦੁਕਾਨ ਤੋਂ ਖਰੀਦਿਆ ਜਾਊਗਾ ਇਹ ਗੱਲਾਂ ਕਹੀਆਂ ਸੀ ਜਦੋਂ ਮੈਨੂੰ ਗਾਲਾਂ ਕੱਢਦੇ ਉਹਨਾਂ ਮੈਨੂੰ ਗਾਲਾਂ ਕਹਿਣਗੇ ਜੀ ਇਹ ਖਾਚ ਕਹਿੰਦਾ ਇਹ ਭੇਡ ਕਹਿੰਦਾ ਇੱਕ ਤੀੜ ਕਹਿੰਦਾ ਮੈਂ ਇਸ ਕਰਕੇ ਕਹਿਣਾ ਜੇ ਗੱਲਾਂ ਗਲਤ ਨੇ ਤਾਂ ਦੱਸ ਦਿਓ ਹਾਂ ਗਾਲਾਂ ਕੱਢਣੀਆਂ ਨੇ ਉਹ ਤੁਹਾਨੂੰ ਮੈਂ ਦੱਸ ਦਿੰਨਾ ਜਦੋਂ ਸ਼ੁਰੂ ਕਰੋਗੇ ਨਾ ਕੱਢਣੀਆਂ ਮੈਂ 2 ਘੰਟੇ ਫੇਸਬੁੱਕ ਤੇ ਬਹਿ ਜਾਊਂਗਾ। ਵੱਡੇ ਚੱਲੋ ਮੈਂ ਗਿਣੇ ਵੀ ਚੱਲੂ। 3 ਕੱਪੀ ਚੱਕ ਲਊਂ ਵੀ ਇਹਨੇ ਵੀ ਕਢਦੀ, ਇਹਨੇ ਵੀ ਕਢਦੀ, ਇਹਨੇ ਵੀ ਕਢਦੀ ਉਹ ਗਿਣੀ ਜਾਊਂ। ਠੀਕ ਐ। ਪਰ ਜਿਹੜੀ ਮੈਂ ਗੱਲ ਕਹੀ ਐ ਮਿੱਤਰੋ ਇਹ ਹਿੱਕ ਠੋਕ ਕੇ ਕਹੀ ਐ ਇਹਦੇ ਵਿੱਚ ਰਤਾ ਵੀ ਝੂਠ ਨਹੀਂ।